ਪੀਆਰਟੀਸੀ ਦੀਆਂ ਇਹ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀਆਂ ਤੇ
ਸੰਗਤਾਂ ਨੂੰ ਦਰਸ਼ਨ ਮੇਲੇ ਕਰਾਉਣ ਜਾ ਰਹੀਆਂ ਜੀ।
ਸੰਗਤਾਂ ਨੂੰ ਦਰਸ਼ਨ ਮੇਲੇ ਕਰਾਉਣ ਜਾ ਰਹੇ ਆ ਜੀ।
ਆਹ ਗੱਡੀਆਂ ਚੱਲੀਆਂ ਜੀ ਕੱਲ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿੱਚ। ਆਹ ਡਰਾਈਵਰ ਹੈ ਜੀ, ਆਹ ਨੋਟ ਕਰ ਲਓ ਜੀ, ਆਹ ਚੱਲੇ ਆ ਡਰਾਈਵਰ ਕਨੈਕਟਰ।
ਆ ਵੈਰੀ ਗੁੱਡ, ਕਿਵੇਂ ਆ? ਪੂਰੀ ਘੈਂਟ ਬਣਾ ਦੇ ਤੁਰ ਕੇ।
ਆਹ ਵੀ ਨਾਲ ਕੱਲ ਨੂੰ ਜਾ ਰਹੀ ਹੈ ਜੀ। ਇਹ ਮਕੈਨਿਕ ਹੈ ਜੀ, ਇਹ ਨਾਲ ਕੱਲ ਤਾਂ ਜਾ ਰਿਹਾ ਜੇ ਰਾਹ 'ਚ ਕੋਈ ਖਰਾਬੀ ਪੈ ਜਾਂਦੀ ਆ, ਇਹ ਦੁੱਖ ਤਕਲੀਫ ਨੂੰ ਇਹੀ ਹੈਂਡਲ ਕਰਨਗੇ।
ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਗੱਡੀ ਨੂੰ।
ਡਾਕਟਰ ਸਾਹਿਬ ਨਾਲ ਚੱਲੇ।
ਆਹ ਸਟੀਅਰਿੰਗ ਵਾਲੇ ਚੱਕੀ ਫਿਰਦੇ ਆ। ਸਤਿ ਸ੍ਰੀ ਅਕਾਲ।
ਰਹਿ ਗਈਆਂ ਮੈਨੂੰ ਤੇ 4, 5, 7 ਸੀਟਾਂ ਆ ਜੇ ਨਾ। ਹਾਂ, ਹੈਗੀਆਂ।
ਆ ਜੀ ਸਾਡੇ ਡਰਾਈਵਰ ਸਾਹਿਬ, ਇਹ ਲੈ ਕੇ ਚੱਲੇ ਜੀ ਸੰਗਤਾਂ ਨਾਲ ਤੁਹਾਡੇ ਬਈ ਆਹ ਕਨੈਕਟਰ।
ਨਹੀਂ ਤੇ ਗੱਡੀ ਜਮਾ ਲਾਲ ਕਰਕੇ ਰੋਕ ਮੇਰਾ ਮੂੰਹ ਬਣਾ ਦੇਣਾ ਸੀ ਪਹਿਲਾਂ। ਆ ਕੇ ਲੈਣਾ ਇੱਥੇ ਆਉਂਦਾ ਸੀ ਉਹ ਕੈਂਟਰ ਜਿਹਾ।
ਚੱਲ ਬਈ ਗੁੱਸਾ ਛੱਡ ਦੇ। ਆਹ ਵੱਡੀਆਂ ਬੱਸਾਂ ਖਿਲਾਰ ਕੇ ਆਹ ਚੱਲੇ ਮਿੰਨੀਆਂ ਤੇ, ਮਿੰਨੀਆਂ ਦੀ ਅੱਗੇ ਸੇਵਾ ਲਾਈ ਹੈ ਜੀ। ਆਹ ਹੈਵੀ ਡਰਾਈਵਰ ਮਿੰਨੀ ਤੇ ਸਫ਼ਰ ਕਰਨਗੇ।
ਨਹੀਂ ਚੱਲਦੇ ਆ ਯਾਰ, ਲਈ ਚੱਲ ਸਾਨੂੰ।
ਨਹੀਂ ਲੈ ਕੇ ਜਾਂਦਾ ਬਈ ਅਗਲਾ।
ਉਹ ਧਿਆਨ ਆਪਣੇ ਹੀ ਆ ਸਾਰੇ, ਅਸੀਂ ਤਾਂ ਆਪਣੇ ਹੀ ਆ, ਲੈ ਜਾ ਸਾਨੂੰ। ਆ ਜਾ ਯਾਰ।
ਉਹਨੇ ਕਿਹੜਾ ਕਿਰਾਇਆ ਲੈਣਾ ਸੀਗਾ।
ਉਹ ਯਾਰ ਕੁਛ ਨਹੀਂ ਹੁੰਦਾ।
ਤੁਸੀਂ ਕਾਕੇ
ਇਹ ਕਿਹੜਾ ਟਿੱਪੂ ਆ?
Mini depot.
ਚਲੋ ਜੀ ਚਲੋ, ਉਹਨੇ ਚੱਲਣ ਦੇ ਪਿਆਰ ਨਾਲ ਆਪਣੇ ਹੀ ਆ ਤੇ ਸਾਰੇ ਆਪੇ ਲੰਘ ਜਾਣਗੇ।
ਬਈ ਬਾਹਰ ਡੇਗਣਾ ਪਈਆਂ ਨੂੰ ਮੂੰਹ ਕਰੀ ਬਈ, ਹੱਥ ਪਾ ਕੇ ਚੜੀ ਯਾਰ।
ਓਕੇ ਜੀ ਓਕੇ।
ਜੋ ਬਈ ਗਿਣ ਕੇ ਆਇਆ ਜੀ।
ਗਿਣ ਕੇ ਬਈ ਸਾਰੇ।
ਚਲੋ ਜੀ।
ਆਹ ਸਾਡਾ ਕਮਾਂਡਰ ਹੈ ਜੀ,
ਫੜ ਜਾ ਉਹਨੂੰ, ਠੀਕ ਕੇ ਚੱਲਦੇ ਆ ਯਾਰ।
ਇਹਨੂੰ ਆਪਦੇ ਬਾਰੇ ਕੁਝ ਨਹੀਂ ਪਤਾ। ਕਮਾਂਡਰ ਸਾਹਿਬ ਦੱਸੋ ਕੀ ਕਰਨਾ?
ਚਲੋ ਚਿਰ ਪਹਿਲੇ ਪਹਿਲੇ ਚਲੋ ਦੁਕਾਨਾਂ ਤੇ ਇੰਜੋਏ ਦੁਕਾਨਾਂ ਤੇ ਇੰਜੋਏ ਕਰਦੇ ਆ।
ਇੰਜੋਏ ਕਾਹਦਾ ਕਰਾਂਗੇ ਇੱਥੇ? ਉਹ ਜਾ ਤੈਨੂੰ ਵੇਖ ਕੇ ਦੂਰ ਹੀ ਛਾਲ ਮਾਰ ਗਿਆ।
ਉਹ ਆ ਗਿਆ।
ਕਿੱਥੇ ਆ? ਉਹ ਉਹਦਾ ਭੱਜਿਆ।
ਲੰਗਰ ਦਾ ਇਸ਼ਾਰਾ ਕਰਤਾ ਉਹਨੇ।
ਲੰਗਰ
ਉਹਨੇ ਲੰਗਰ ਦਾ ਇਸ਼ਾਰਾ ਕਰਤਾ, ਕਹਿੰਦਾ ਇੱਧਰ ਨੂੰ।
ਇਹ ਵਾਕਈ ਆਪਾਂ ਲੰਗਰ 'ਚ ਹੀ ਲੱਭਾਂਗੇ ਜਦੋਂ ਵੀ ਲੱਭੇ ਇੱਕ ਦੂਜੇ ਨੂੰ।
ਮੰਤਰੀ ਸਾਹਿਬ ਆ ਗਏ, ਉਹ ਮੰਤਰੀ ਸਾਹਿਬ ਆ ਗਏ, ਮੰਤਰੀ ਸਾਹਿਬ, ਮੰਤਰੀ ਸਾਹਿਬ ਆ ਗਏ।
ਆ ਵੀ ਸਟਿੱਕਾਂ ਆ। ਬੰਦਾ ਬਣ ਜਾ ਤੂੰ ਭੈਣ ਚੋਦਾ।
ਭੱਟੀ ਸਾਹਿਬ ਆ, ਭੱਟੀ ਸਾਹਿਬ।
ਹਾਂਜੀ ਹਾਂਜੀ, ਜ਼ਰੂਰ ਜੀ।
ਇਹ ਬ੍ਰੇਡ ਸ਼ਾਹ, ਬ੍ਰੇਡ ਸ਼ਾਹ, ਕੀ ਹਾਲ ਆ?
ਭੱਟੀ ਸਾਹਿਬ।
ਬਾਈ ਕਿਸੇ ਦਾ ਝੂਲੇ ਵੇਖ ਕੇ ਝੂਲੇ ਲੈਣ ਨੂੰ ਜੀ ਕਰੇ ਤਾਂ ਭਰਾ ਆਪਣਾ ਕੋਈ ਇੱਧਰ ਨੂੰ ਨਾ ਜਾ ਵੜਿਆ ਜੀ, ਆਪਦਾ ਸਿੱਧਾ ਚੁੱਪ ਕਰਕੇ ਤੁਰੇ ਚੱਲਿਆ ਜੀ, ਇੱਧਰ ਨਹੀਂ ਵੇਖਣਾ ਕਿਸੇ ਵੀਰ ਨੇ ਵੀ। ਆ ਮਿਲ ਗਏ ਜੀ ਸਾਨੂੰ ਮੁਕਤਸਰੀਏ। ਸਤਿ ਸ੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਨੇ? ਉੱਪਰ ਲੱਗੇ ਫੋਨਾਂ ਤੇ, ਕੋਈ ਬਿਜ਼ੀ ਆ, ਕੋਈ ਘਰੇ ਲੱਗਾ, ਇੱਧਰ ਲਾਈਨਾਂ ਤੇ ਲੱਗੇ ਪਏ ਆ, ਕੋਈ ਹੈੱਡਫੋਨ ਲਾ ਕੇ ਲੱਗਾ, ਸਭ ਬਿਜ਼ੀ ਚੱਲ ਰਹੇ ਆ। ਆ ਨਾਲ ਦਾ ਬੰਦਾ ਸਾਡਾ ਲਾਈਨ 'ਚ ਲੱਗਾ ਸੀਗਾ, ਉਹ ਥੱਕ ਕੇ ਤੇ ਉਹ ਜਾ ਕੇ ਪੈ ਗਿਆ ਲੰਮੇ। ਹਲੇ ਪਹਾੜੀਆਂ ਚੜ੍ਹਨੀਆਂ ਗੁਰੂਆ ਨੈਣਾ ਦੇਵੀ ਵਾਲੀਆਂ, ਤੂੰ ਤਾਂ ਇੱਥੇ ਲੰਮੇ ਪੈ ਗਿਆ।
ਇੰਨਾ ਟਾਈਮ ਕਿ ਲਈ ਜਾਣਾ ਤਾਂ ਰੁਕੇ ਖੜੇ ਆ।
ਆਹ PRTC ਵਾਲੇ ਵੇਖ ਲਓ ਜੀ, ਕੱਲਾ ਕੱਲਾ ਬੰਦਾ ਪਛਾਣ ਲਓ, ਕਦੇ ਵੀ ਕੋਈ ਟਿਕਟ ਕੱਟਣ ਆ ਸਕਦਾ।
ਤਾਂ ਕੋਈ ਗੱਲ ਨਹੀਂ।
ਇੱਥੇ ਫੋਟੋ ਖਿੱਚ, ਇੱਥੇ ਥੱਲੋਂ ਤਾਂ ਨੂੰ ਖਿੱਚੀ, ਥੱਲੇ ਥੱਲੇ ਬਹਿ ਕੇ ਆ 2 ਮਿੰਟ ਆਪਦੇ ਵਾਲਾ ਰੱਖ ਲਾ।
ਪਾਣੀ ਚਲਾ ਦੇ ਪਾਣੀ।
ਆਉਂਦਾ ਪਿੱਛੇ।
ਸਾਰੇ ਹੀ ਆ ਗਏ ਵੀਰੇ।
22 ਬਾਜੇ ਖਾਣੇ ਵਾਲੀਆਂ ਖੜੀਆਂ ਸੀ ਤੇ 22 ਡੋਰ ਵਾਲੀਆਂ ਖੜੀਆਂ ਸੀ। ਫਿਰ ਉਹਨੂੰ ਦਿੱਤੀਆਂ ਨੇ 98।
ਅੱਛਾ ਜੀ।
ਤੂੰ ਤਾਂ ਲੈ ਕੇ ਬਹਿ, ਕੈਮਰਾ ਦੇ ਮੂੰਹ ਤੇ।
<laughs>
ਚਲਾਈ ਹੈ ਨਹੀਂ, ਚੱਲੇ ਉਵੇਂ ਬਣਾਈ ਜਾਵੇ।
ਚੱਲ ਕੋਈ ਨਾ, ਪਹਿਲੇ ਪਹਿਲੇ ਅਸੀਂ ਵੀ ਐਂ ਕਰਦੇ ਹੁੰਦੇ ਸੀਗੇ।
ਚੱਕ ਲਓ ਜੀ, ਚੱਕ ਲਓ, ਬਾਲੂ ਚਾਹੀਆਂ ਨਾਲ ਸ਼ੱਕਰ ਪਾਰੇ। ਆਜੋ ਸਾਧ ਸੰਗਤ ਜੀ।
ਛਕ ਲਓ ਜੀ, ਛਕ ਲਓ।
ਛਕ ਲਈ ਜੀ, ਐ ਪੂਰੇ ਓਕੇ ਰਿਪੋਰਟਾਂ ਆਈਆਂ ਪਈਆਂ, ਹੁਣ ਤਾਂ ਢਿੱਡ ਬਾਹਰ ਆ ਗਿਆ।
ਉਹ ਤਾਰੀ ਮੇਰੀ ਗੱਲ ਸੁਣ, ਉਹ ਬਾਈ ਜੀ ਆ ਹੁਣੇ ਤੂੰ ਚਾਹ ਪੀ ਕੇ ਆਇਆ ਤੇ ਹੁਣ
ਆ ਬਾਈ ਹੁਣੇ ਚਾਹ ਪੀ ਕੇ ਆਇਆ ਸੀਗਾ।
ਚਾਹ ਤਾਂ ਘੰਟਾ ਪਹਿਲਾਂ ਪੀਤੀ ਹੈ।
ਪੀ ਜਾਂਦਾ।
ਨਹੀਂ ਬਈ,
ਕਿਹੜਾ ਘੰਟਾ ਪਹਿਲਾਂ? 2 ਮਿੰਟ ਤੋਂ ਹੋਏ ਚਾਹ ਪੀਤੀ ਨੂੰ।
ਪਰ ਤੁਸੀਂ ਨਾ ਪੀਓ ਯਾਰ।
ਤੂੰ ਕੋਈ ਸ਼ਰਮ ਕਰ ਲਓ ਮਾੜੀ ਮੋਟੀ।
ਆਹ
ਉਹ ਆ ਫੜ ਕੇ ਬਹਿ ਗਿਆ।
ਨਹੀਂ ਵੀ ਮੈਂ ਨਹੀਂ ਸੀ ਚਾਹ ਪੀਤੀ, ਤੂੰ ਬਈ ਨਹੀਂ ਪੀਣੀ ਹੋਣੀ, ਵੀਡੀਓ ਚੱਲਦੀ ਰਹੂਗੀ।
ਚੱਲਣ ਦੇ, ਕੋਈ ਨਹੀਂ, ਫਿਰ ਕੀ ਹੈ।
ਆ ਚਾਹ ਵਾਲਾ ਦੇਖ ਲੈ।
ਇਹ ਚੱਲਦੀ ਵੀਡੀਓ ਚ ਆਪਦੀ ਬੇਇੱਜ਼ਤੀ ਆਪੇ ਕਰਾਈ ਇਹਨੇ।
ਕੋਈ ਨਹੀਂ, ਸਾਰੇ ਨਾਲ ਹੀ ਆ, ਫਿਰ ਕੀ ਹੋਇਆ।
ਹਾਂਜੀ, ਸਭ ਤੋਂ ਪਹਿਲਾਂ ਅਸੀਂ ਲੰਗਰ ਛਕਿਆ, ਫਿਰ ਉਸ ਤੋਂ ਬਾਅਦ ਗੁਰੂ ਘਰ ਦਰਸ਼ਨ ਕੀਤੇ। ਦਰਸ਼ਨ ਕਰਕੇ ਅਸੀਂ ਉਸ ਤੋਂ ਬਾਅਦ ਜੋ ਮੇਲਾ ਸਜਿਆ ਹੋਇਆ ਸੀਗਾ ਬਾਹਰ, ਅਸੀਂ ਉਹ ਸਾਰਾ ਦੇਖਿਆ। ਬਹੁਤ ਸੋਹਣੀ ਸਜਾਵਟ ਸੀਗੀ, ਨਗਰ ਕੀਰਤਨ ਸੀਗਾ। ਸੋ ਅਸੀਂ ਵਿਰਾਸਤ ਏ ਖਾਲਸਾ ਜਾ ਵੜੇ, ਉਸ ਕਰਕੇ ਅਸੀਂ ਜ਼ਿਆਦਾ ਕੁਛ ਤਾਂ ਨਹੀਂ ਦੇਖ ਪਾਏ, ਪਰ ਜਿੰਨਾ ਅਸੀਂ ਦੇਖਿਆ ਬਹੁਤ ਵਧੀਆ ਲੱਗਿਆ। ਸੋ ਸਾਡਾ ਬੱਸਾਂ ਕੋਲ ਜਾਣਾ ਜ਼ਰੂਰੀ ਸੀਗਾ, ਹੁਣ ਅਸੀਂ ਬੱਸਾਂ ਵੱਲ ਚੱਲ ਪਏ ਜੀ।
ਆਹ ਕਰ ਲਈ ਦਰਸ਼ਨ, ਹੁਣ ਲੱਭਦੇ ਫਿਰਦੇ ਮਿੰਨੀਆਂ ਬੱਸਾਂ ਜਿਨ੍ਹਾਂ ਤੇ ਪੁੱਠੇ ਜਾਣਾ।
ਬੈਗ ਕੱਢੋ, ਬੈਗ ਬੈਗ ਹੈਗਾ।
ਬੈਗ ਹੁਣ ਬੈਗ ਭਾਲਦੇ ਗੱਡੀਆਂ ਰੋਕਣ ਵਾਸਤੇ, ਸਟਾਪ ਬੈਗ ਚਾਹੀਦੇ ਆ। ਇਹਨਾਂ ਦਾ ਛੱਤ
ਆਏ ਆਏ ਚੱਲ ਅਸੀਂ
ਬਈ ਨੂੰ ਪੌੜੀਆਂ ਪੂੜੀਆਂ ਲਾ ਲਓ, ਛੱਤ ਤੇ ਚੜ੍ਹ ਜਾ ਕਰੀਏ।
ਆਈ ਨਹੀਂ ਚੜ ਜੀਗੀ, ਹੱਥ ਪਾਉਣ ਨੂੰ ਜਗ੍ਹਾ ਹੈ ਨਹੀਂ ਸਾਲੀ।
ਚੜ੍ਹ ਜਾਓ, ਮੈਂ ਤਾਂ ਕਹਿੰਦਾ ਬਈ। ਤਾਰੀ ਬਾਈ ਮਾੜੀ ਨਹੀਂ ਹੋਈ?
ਉਹ ਵੇ ਲੱਗੀ ਖੜੀ।
ਕਿੱਥੇ ਆ? ਪੱਕਾ ਉਹੀ ਆ?
ਬੰਦ ਆ ਬਾਰੀਆਂ ਉਹਦੀਆਂ।
ਚੱਲ ਵੇਖਦੇ ਆ ਫਿਰ ਕੀ ਬਣਦਾ। ਉਹਦੀਆਂ ਬਾਰੀਆਂ ਬੰਦ ਕਰੀ ਖੜੇ ਆ। ਤੇਰੇ ਕਹਿੰਦੇ ਨਾ ਖੋਲੀ ਨਾ, ਆ ਥੂ ਹੋ ਜੂਗੀ ਫਿਰ।
ਐਵੇਂ ਹੁੱਡਾ ਪਾਰਕਿੰਗ ਆ ਇਹ।
ਤਾਰੀ ਜੇ ਤੈਨੂੰ ਸੀਟ ਨਾ ਮਿਲੀ ਨਾ,
ਉਹ ਖੜ ਜੇ 2 ਮਿੰਟ ਕਿੰਨੀ
ਓਏ 2 ਮਿੰਟ ਆ ਯਾਰ।
ਚੜੋ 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 ਖੜੇ ਖੜ ਕੇ ਵਗ ਨੇੜੇ ਹੋ ਜਾ, ਨੇੜੇ ਬਈ, ਨੇੜੇ ਹੋ ਜਾ ਬਾਈ।
ਆ ਬਿਠਾਤਾ ਬਾਈ ਨੇ ਸੀਟ ਤੇ। ਬਾਈ ਨੇ ਪਹਿਲੀ ਇੱਜ਼ਤ ਰੱਖੀ ਆ। ਆ ਬਾਈ ਵੀ ਸੀਟ ਤੇ ਬਹਿ ਗਿਆ।
ਬਾਬੇ ਨੇ ਰੋਕ ਕੇ ਰੱਖੀ ਸੀ।
ਬਾਬਾ ਜੀ ਤੁਸੀਂ ਰੋਕ ਕੇ ਰੱਖੀ ਸੀ ਇਹਨਾਂ ਦੀ ਸੀਟ।
ਕਿੱਥੇ ਨਹੀਂ ਫਿਰਦਾ ਯਾਰ ਗੱਡੀ ਉਹ ਚੱਲ।
ਗਵਾਚੇ ਫਿਰਦੇ ਜੇ।
ਉਹ ਕੀ ਬਿਮਾਰੀ ਤੈਨੂੰ ਓਏ?
ਇਹ ਤਾਂ ਉੱਥੇ ਦੇਖੀ ਜਾਂਦੇ ਆ।
ਮੈਂ ਖੜੀ ਸੀ।
ਨੀਰੇ ਦਾ ਉੱਤੋਂ ਦੱਸਣਾ
ਉਹ ਚੱਕਦਾ
ਆਇਦਾ ਭਾਵੇਂ ਭੱਜ ਗਿਆ ਕਿਤੇ।
ਓਏ, ਲੱਭੀ ਜਾਣਾ ਨੂੰ ਫਿਰ ਕੀ ਹੋ ਗਿਆ?
ਫਿਰ ਕੀ ਆ, ਆ ਗਏ ਤਾਂ
ਹਾਂ
ਤੇ ਗੱਡੀ ਫੜ ਪਾ ਤਾਂ ਮਿੰਟ ਬੋਲਾ ਕਿਹਦੀ ਗੱਲ
ਰਾਹ ਵੀ ਖੜਾ ਹੀ ਰਹੇਗਾ ਤੂੰ।
ਉਹ ਤੂੰ ਨਾਲ ਹੀ ਚੱਲ ਜਾਵੇ, ਤੂੰ ਜਾਈ ਨਾਲ ਜਾਵਾਂਗਾ ਮੈਂ ਨਹੀਂ ਜਾਣਾ।
ਜਾ ਤੈਨੂੰ ਬਹਿ ਤੇਰੇ
ਇਹਨੂੰ ਮੂਹਰੇ ਭੇਜਦਾ, ਕੋਈ ਨੀ ਪਿੱਛੇ ਆਉਂਦੇ ਆ ਤੇ ਕਿ ਮੈਂ ਜੈਤੋ ਵਾਲੀ ਤੇ ਜਾਊਂਗਾ।
ਤੇਰੀ ਜੱਟ ਦੀ ਗੱਡੀ ਤੂੰ ਜਾਣੇ ਪੈਣਾ ਤੇ ਆ ਕੇ ਦੀ ਤੈਨੇ ਗੱਡੀ
ਅੰਤਰ ਵਾਲੀ
ਫੋਨ ਲੋ ਹੋ ਗਿਆ ਉਸਤਾਦ ਜੀ।
ਕੋਈ ਹੈਗਾ ਨਾ 15 ਨੰਬਰ।
ਹੈਂਗ ਉਸਤਾਦ ਜੀ ਹੈਂਗ ਹੋ ਗਏ,
ਕੀ ਹੋ ਗਿਆ ਤੂੰ ਹੁਣ ਦੱਸ।
ਹੈਂਗ ਹੋ ਗਿਆ।
ਚਾਰਜਰ ਲਾਇਆ ਵੇਖੀ ਮੈਂ ਚੱਲ ਪਿਆ।
ਉਹ ਸੁੱਚ ਖਿੱਚਦੇ ਵੱਡਾ ਵਜਾ ਲੈ ਲਾ ਥੱਲੇ ਵਾਲਾ, ਥੱਲੇ ਸੁੱਚ ਕਾਲਾ ਹੈ, ਲੰਮਾ ਜਿਹਾ ਖਿੱਚ ਦੇ।
ਇਹ ਵੀਡੀਓ ਬਣਾਈ ਗਿਆ।
ਕੀ ਹੋ ਗਿਆ ਹੁਣ?
ਲਓ ਸਰ ਇੱਕ ਆ ਵੀ ਆਏ ਆ ਜੀ ਸਾਡੇ ਉਸਤਾਦ ਜੀ, ਆ ਗੱਡੀ ਵੀ ਆਈ ਹੈ ਜੀ। ਆ YouTube ਤੇ ਆਉਣਾ ਵੀਰੇ ਆਪਣਾ ਇਹ 'ਚ ਤੁਸੀਂ ਗੱਲ ਕਰਦੇ ਫੜੇ ਗਏ ਹੋ। ਆ ਸਾਡੇ ਡਿਪੂ ਦੀ ਪਹਿਲੀ ਗੱਡੀ ਚੱਲੀ ਆ ਸਵਾਰੀਆਂ ਤੇ ਟਾਈਮ ਨਾਲ, ਤੇ ਪਹਿਲੀ ਗੱਡੀ ਤੋਂ ਨਿਕਲ ਕੇ ਚੱਲੀ ਆ ਜੀ। ਬਾਕੀਆਂ ਦੀ ਹਾਲੇ ਸਵਾਰੀਆਂ ਨਹੀਂ ਪੂਰੀਆਂ ਹੋਈਆਂ।
ਗੁਰਦੁਆਰੇ ਦੇ ਦਰਸ਼ਨ ਕਰਕੇ ਹੁਣ ਵਾਪਸੀ ਲਈ ਰਵਾਨਗੀ ਭਰ ਲਈ ਹੈ ਜੀ। ਸੰਗਤਾਂ ਸਾਰੀਆਂ ਆ ਗਈਆਂ ਸੀ। ਬਾਕੀਆਂ ਗੱਡੀਆਂ ਨਾਲੋਂ ਆਹ ਗੱਡੀ ਥੋੜ੍ਹੀ ਲੇਟ ਆ ਵੈਸੇ, ਪਰ ਚਲੋ ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਆ।
ਅਸਲਾ ਪੂਰਾ ਹੁੰਦਾ ਨਾਲ ਜੀ।
ਹੁਣ ਵੇਖ ਲਾ, ਸਹੀ ਆ।
ਹਾਂਜੀ ਹਾਂਜੀ ਸਰ, ਬਿਲਕੁਲ ਵਧੀਆ, ਓਕੇ ਜੀ, ਫਸਟ ਕਲਾਸ, ਟਿਪ ਟੌਪ।
ਤੁਸੀਂ ਆਰਡਰ ਕੀ ਕਰਨਾ ਬਾਈ? ਚਿਕਨ ਸ਼ੈਸ਼ਲੇ।
ਆਰਡਰ ਤਾਂ ਭਰਾਵਾ ਹੁਣ ਪਤਾ ਨਹੀਂ ਕੀ ਕਰਾਂ, ਜਿਹੜਾ ਆਵੇ ਖਾ ਹੀ ਲੈਣਾ। ਆਪਦੇ ਆਰਡਰ।
ਬਾਈ ਜੀ ਗਿਣਤੀ ਕਰਕੇ ਦੱਸ ਰਹੇ ਆ ਬੰਦੇ ਕਿੰਨੇ ਹਾਲੇ ਤੱਕ। ਸਵੇਰ ਦਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਨਾਲ ਬੰਦੇ ਕਿੰਨੇ ਚੱਲ ਰਹੇ ਸਾਡੇ। ਸਪੈਸ਼ਲ ਡਿਊਟੀ ਤੇ ਸਾਡੇ ਨਾਲ ਇਹ ਨੇ। ਬਈ ਉਵੇਂ ਕਰੋ ਨਾ, ਹੱਥ ਖੜੇ ਕਰੋ, ਕਿੰਨੇ ਕਿੰਨੇ ਖਾਣਾ। ਉਸੇ ਢਾਬੇ ਤੇ ਸਾਡੇ ਨਾਲ ਦੇ ਚਾ
ਜਾਵੜਾ ਘਰੇ ਟਾਈਮ ਨਾਲ ਜਾਵੜਾ।
ਤੁਹਾਨੂੰ ਪਿੱਛੇ ਛੱਡਦਾ ਏਦਾਂ ਸੀ।
ਘਰੇ ਜਾਵੜਾ।
ਕਹਿ।